ਸਾਰੇ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਔਰ ਸਾਡੇ ਵਿੱਚ ਮੇਰੇ ਨਾਲ ਜਲੰਧਰ ਵਿੱਚ ਜੋ ਇੰਚਾਰਜ ਲੱਗੇ ਨੇ ਸਾਡੇ ਮੰਤਰੀ ਈਟੀਓ ਸਾਹਿਬ, ਉਹਨਾਂ ਦੇ ਨਾਲ ਸਾਡੇ ਇਸ ਸ਼ਹਿਰ ਦੇ MLA ਔਰ ਮੰਤਰੀ ਭਗਤ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਅਮਨ ਅਰੋੜਾ ਜੀ, ਰਮਨ ਅਰੋੜਾ ਜੀ ਔਰ ਨਾਲ ਚੇਅਰਮੈਨਸ ਬੈਠੇ ਨੇ ਇੱਧਰ ਕੈਂਟ ਤੋਂ ਹਲਕਾ ਇੰਚਾਰਜ ਔਰ ਬਾਲੀ ਜੀ, ਢਾਲ ਸਾਹਿਬ ਸਾਡੇ ਔਰ ਟੀਨੋ ਜੀ, ਸਾਡੇ ਸਟੀਵਨ ਪ੍ਰਧਾਨ ਜੀ ਔਰ ਸਿਟੀ ਪ੍ਰਧਾਨ, ਸਾਰੇ ਹੀ ਜਿੰਨੇ ਵੀ ਤੁਸੀਂ ਵੀ ਆਏ ਹੋ, ਤੁਹਾਡਾ ਵੀ ਧੰਨਵਾਦ। ਤਾਂ ਹੁਣ ਮੈਂ ਆਪਣੇ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਅੱਜ ਦੇ ਵਿਚਾਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਤੇ ਜੀ ਬਹੁਤ ਧੰਨਵਾਦ ਮੀਡੀਆ ਦਾ, ਕਿਉਂਕਿ ਮੀਡੀਆ ਦਾ ਰੋਲ ਜਿਹੜਾ ਹੈ ਉਹ ਲੋਕਤੰਤਰ ਦੇ ਵਿੱਚ ਬਹੁਤ ਵੱਡਾ ਹੈ। ਇਸੇ ਕਰਕੇ ਮੀਡੀਆ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਵੀ ਕਿਹਾ ਗਿਆ, ਕਿਉਂਕਿ ਸਾਡੀ ਗੱਲ ਤੁਸੀਂ ਲੋਕਾਂ ਤੱਕ ਰੱਖਦੇ ਹੋ, ਲੋਕਾਂ ਦੀ ਗੱਲ ਸਾਡੇ ਤੱਕ ਪਹੁੰਚਾਉਂਦੇ ਹੋ ਔਰ ਇਸ ਤਰੀਕੇ ਦੇ ਨਾਲ ਹੀ ਪਾਲਿਸੀਜ਼ ਬਣਦੀਆਂ ਨੇ, ਸੁਧਾਰ ਹੁੰਦੇ ਨੇ। ਅੱਜ ਜਲੰਧਰ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਮੰਤਰੀ ਸਾਹਿਬ ਮਹਿੰਦਰ ਭਗਤ ਜੀ, ਸਾਡੇ MLA ਸਾਹਿਬ, ਸਾਡੇ ਮੈਡਮ ਰਜਿੰਦਰ ਕੌਰ ਥਿਆੜਾ ਜੀ, ਦੀਪਕ ਬਾਲੀ ਜੀ, ਸਾਡੀ ਸਾਰੀ ਸੀਨੀਅਰ ਟੀਮ ਜਿਹੜੀ ਅੱਜ ਉਹ ਇੱਥੇ ਬੈਠੀ ਆ। ਔਰ ਮਕਸਦ ਜਿਹੜੀਆਂ ਕਮਿੰਗ MC elections ਨੇ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਉਹਦੇ ਨਾਲ ਸੰਬੰਧਿਤ ਅਸੀਂ ਆਰਗੇਨਾਈਜੇਸ਼ਨ ਦੀ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਲ ਮੀਟਿੰਗ ਕੀਤੀ ਆ ਔਰ ਅਸੀਂ ਜੋ ਇਲੈਕਸ਼ਨਸ ਕੁਝ ਦਿਨਾਂ ਤੱਕ ਅਨਾਉਂਸ ਹੋਣ ਦੀ ਸੰਭਾਵਨਾ ਹੈ, ਉਹਦੇ ਨਾਲ ਸੰਬੰਧਿਤ ਕੁਝ ਗੱਲਬਾਤ ਕਰਾਂਗੇ ਤੁਹਾਡੇ ਨਾਲ। ਸਾਡੇ ਕੋਲੇ ਇਸ ਵੇਲੇ ਇਸ ਜਲੰਧਰ ਸ਼ਹਿਰ ਦੇ ਵਿੱਚ 85 ਕਾਉਂਸਲਰਸ ਨੇ, 85 ਸੀਟਾਂ ਨੇ, ਜਿਹਦੇ ਵਿੱਚੋਂ 43 ਜਿਹੜੀਆਂ ਨੇ ਉਹ ਫॉर ਫੀਮੇਲ ਰਿਜ਼ਰਵਡ ਨੇ ਔਰ ਇਹਨਾਂ 85 ਦੇ ਵਿੱਚੋਂ 26 ਸੀਟਾਂ ਸਾਡੇ ਕੋਲ ਜਿਹੜੀਆਂ ਨੇ ਉਹ SC community ਵਾਸਤੇ ਰਿਜ਼ਰਵਡ ਨੇ, ਜਿਹਦੇ ਵਿੱਚ 13 ਜਿਹੜੀਆਂ ਨੇ ਉਹ ਮੇਲ ਨੇ ਤੇ 13 ਫੀਮੇਲ ਨੇ। ਦੋ ਸਾਡੇ ਕੋਲ BC ਦੀਆਂ ਸੀਟਾਂ ਵੀ ਰਿਜ਼ਰਵਡ ਨੇ। ਸੋ ਅਸੀਂ ਪਾਰਟੀ ਪੱਧਰ 'ਤੇ ਜੋ ਸਾਨੂੰ ਹੁਕਮ ਲੱਗਿਆ ਸੀਗਾ ਕਿ ਅਸੀਂ ਸਾਰੇ ਹੀ ਆਪਣੇ ਜਿੰਨੀਆਂ ਵੀ ਕੌਂਸਟੀਚੁਐਂਸੀਜ਼ ਨੇ, ਚਾਰ ਜਿਹੜੀਆਂ ਇੱਥੇ ਨੇ, ਅਸੀਂ ਉਹਨਾਂ ਦੇ ਵਿੱਚੋਂ ਆਪਣੇ ਵਲੰਟੀਅਰਸ ਕੋਲੋਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਇਨਵਾਈਟ ਕੀਤੀਆਂ ਸੀਗੀਆਂ, ਮੰਗੀਆਂ ਸੀਗੀਆਂ। ਹੁਣ ਤੱਕ ਸਾਡੇ ਕੋਲ ਅਰਾਊਂਡ 300 ਐਪਲੀਕੇਸ਼ਨ ਜਿਹੜੀ ਆ ਉਹ ਪਹੁੰਚ ਚੁੱਕੀ ਹੈ ਔਰ ਅਸੀਂ ਉਹਨਾਂ ਦੇ ਵਿੱਚੋਂ ਜੋ ਪਾਰਟੀ ਸਰਵੇ ਕਰਾਏਗੀ, ਜਿਸ ਵੀ ਸਰਵੇ ਦੇ ਵਿੱਚ ਜਿਹੜਾ ਵੀ ਸਾਡਾ ਉਮੀਦਵਾਰ ਜਿਹੜਾ ਆ ਉਹ ਵਿਨਿੰਗ ਪੋਜੀਸ਼ਨ ਦੇ ਵਿੱਚ ਹੋਏਗਾ, ਉਸ ਸਰਵੇ ਦੇ ਅਨੁਸਾਰ ਬਿਲਕੁਲ ਇੰਪਾਰਸ਼ਲ ਹੋ ਕੇ ਜਿਹੜੀਆਂ ਟਿਕਟਾਂ ਦੀ ਵੰਡ ਜਿਹੜੀ ਆ ਉਹ ਕੀਤੀ ਜਾਊਗੀ। ਔਰ ਅਸੀਂ ਇਹ ਜਿਹੜੇ ਚੁਣਾਵ ਆ, ਇਹ ਅਸੀਂ ਜੋ ਪਿਛਲੇ 2.5 ਪੌਣੇ 3 ਸਾਲ ਦੇ ਵਿੱਚ ਸਰਕਾਰ ਨੇ ਕੀਤਾ, ਜੋ ਪਰਫਾਰਮੈਂਸ ਰਹੀ ਹੈ ਸਰਕਾਰ ਦੀ, ਅਸੀਂ ਆਪਣੀਆਂ ਨੀਤੀਆਂ ਨੂੰ, ਪਾਲਿਸੀਆਂ ਨੂੰ ਲੈ ਕੇ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ ਕਿ ਉਹ ਸਾਡੇ ਹੱਕ ਦੇ ਵਿੱਚ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਜਿਹੜਾ ਆ ਉਹ ਕਰਨ। ਪ੍ਰਾਇਓਰਟੀ ਜਿਹੜੀ ਆ ਉਹ ਸ਼ਾਂਤੀਪੂਰਵਕ ਚੋਣਾਂ ਕਰਵਾਉਣ ਦੀ ਜਿਹੜੀ ਆ ਉਹ ਜ਼ਿੰਮੇਵਾਰੀ ਵੀ ਹੁੰਦੀ ਆ। ਔਰ ਮੈਂ ਸਾਰੇ ਜਲੰਧਰ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਸਾਰੀਆਂ ਪਾਰਟੀਆਂ ਨੂੰ ਅਪੀਲ ਕਰੂੰਗਾ ਕਿ ਜਿਸ ਢੰਗ ਤਰੀਕੇ ਦੇ ਨਾਲ ਅਰਬਨ ਰੂਰਲ ਦੀਆਂ ਚੋਣਾਂ ਹੋਈਆਂ ਨੇ, ਪਿੱਛੇ ਚੋਣਾਂ ਹੋ ਕੇ ਹਟੀਆਂ ਨੇ, ਉਹਨਾਂ ਦੇ ਵਿੱਚ ਵੀ ਲੋਕਾਂ ਨੇ ਬਹੁਤ ਸੂਝ-ਬੂਝ ਦੇ ਨਾਲ ਬੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਵੋਟਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਨੇ। ਸੋ ਇਹਨਾਂ ਚੋਣਾਂ ਦੇ ਵਿੱਚ ਵੀ ਮੇਰੀ ਅਪੀਲ ਰਹੇਗੀ ਕਿ ਸਾਰੇ ਹੀ ਆਪਾਂ ਰਲ ਮਿਲ ਕੇ ਸ਼ਾਂਤੀਪੂਰਵਕ ਸੰਵਿਧਾਨਕ ਤਰੀਕਿਆਂ ਦੇ ਨਾਲ ਚੋਣ ਜਿਹੜੀ ਆ ਉਹਨੂੰ ਲੜੀਏ। ਔਰ ਇਹਦੇ ਵਾਸਤੇ ਅਸੀਂ 378 ਸਾਡੇ ਕੋਲ ਜਿਹੜੇ ਨੇ ਪੋਲਿੰਗ ਬੂਥ ਬਣੇ ਨੇ, 688 ਕੁ ਸਾਡੇ ਕੋਲ ਜਿਹੜੇ ਪੋਲਿੰਗ ਸਟੇਸ਼ਨ ਨੇ, ਜਿਨ੍ਹਾਂ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਹੋਣਗੇ। ਸੋ ਜਿੰਨਾ ਚਿਰ ਵੀ ਚੋਣ ਪ੍ਰਚਾਰ ਦਾ ਮੌਕਾ ਜਿਹੜਾ ਉਹ ਮਿਲੂਗਾ, ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਅਪੀਲ ਕਰਾਂਗੇ ਕਿ ਇਹਨਾਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ, ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨ ਔਰ ਆਪਣੇ ਸ਼ਹਿਰ ਦੇ ਵਿਕਾਸ ਵਾਸਤੇ, ਜਲੰਧਰ ਦੇ ਵਿਕਾਸ ਵਾਸਤੇ ਜਿਹੜਾ ਹੈ ਇਹਨਾਂ ਚੋਣਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ। ਬਹੁਤ ਬਹੁਤ ਧੰਨਵਾਦ ਜੀ।
ਸਰ, ਕਿਉਂਕਿ ਫਸਟ ਟਾਈਮ ਜਿਹੜਾ ਆਮ ਆਦਮੀ ਪਾਰਟੀ ਲੜਨ ਜਾ ਰਹੀ ਹੈ, ਸਰਕਾਰ ਵੀ ਤੁਹਾਡੀ ਹੈ, ਕਿਵੇਂ ਦੇਖ ਰਹੇ ਹੋ? ਕਿ ਪਹਿਲਾਂ ਅਕਾਲੀ ਦਲ ਵੀ ਸੀ, ਹੁਣ ਅਕਾਲੀ ਦਲ ਜਿਹੜਾ ਇਸ ਸਮੇਂ ਚੋਣਾਂ ਨਹੀਂ ਲੜ ਰਿਹਾ ਹੈਗਾ, ਲੇਕਿਨ ਬੀਜੇਪੀ ਦੇ ਜਿਹੜੇ ਰਵਨੀਤ ਬਿੱਟੂ ਆਏ ਸੀ, ਉਹ ਕਹਿ ਰਹੇ ਸੀਗੇ ਕਿ ਜਿਹੜਾ ਬੀਜੇਪੀ ਦਾ ਜਿਹੜਾ ਆਧਾਰ ਹੈ ਉਹ ਸ਼ਹਿਰ ਦੇ ਵਿੱਚ ਹੈ, ਇਸ ਕਰਕੇ ਜਿਹੜਾ ਨਗਰ ਨਿਗਮ ਦੀ ਚੋਣਾਂ ਤੇ ਬੀਜੇਪੀ ਕਿਤੇ ਨਾ ਕਿਤੇ ਹੈਵੀ ਰਹੀ।
ਦੇਖੋ, ਚੋਣਾਂ ਲੜਨੀਆਂ ਹਰ ਪਾਰਟੀ ਦਾ ਅਧਿਕਾਰ ਆ, ਲੜ ਸਕਦੇ ਨੇ। ਇਹ ਤਾਂ ਫਾਈਨਲ ਜਿਹੜਾ ਡਿਸੀਜ਼ਨ ਆ ਉਹ ਤਾਂ ਵੋਟਰਾਂ ਦਾ ਹੁੰਦਾ। ਵੋਟਰ ਜਿਹਦੇ ਹੱਕ ਦੇ ਵਿੱਚ ਭੁਗਤੂਗਾ ਉਹੀ ਮੇਅਰ ਬਣਾ ਸਕੂਗਾ, ਉਹੀ MC ਦੇ ਵਿੱਚ ਉਹਨਾਂ ਦਾ ਹੀ ਜਿਹੜੀ ਸਾਡੀ ਅਰਬਨ ਲੋਕਲ ਬਾਡੀਜ਼ ਨੇ ਉਹਦੇ ਵਿੱਚ ਉਹੀ ਲੋਕ ਅੱਗੇ ਆਉਣਗੇ। ਬਾਕੀ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਆਧਾਰ ਦੀ, ਆਧਾਰ ਕਿਹੜਾ, ਕਿੰਨੀ ਪਾਰਟੀ, ਕਿਹੜੀ ਪਾਰਟੀ ਦਾ ਕਿੰਨਾ ਆਧਾਰ ਆ, ਇਹ ਪੰਜਾਬ ਦੇ ਲੋਕਾਂ ਨੇ ਸਪਸ਼ਟ ਰੂਪ ਦੇ ਵਿੱਚ, ਚਾਰ ਜਿਮਨੀ ਚੋਣਾਂ ਹੋਈਆਂ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਵੀ ਅਰਬਨ ਏਰੀਆਜ਼ ਹੈਗੇ ਸੀਗੇ ਔਰ ਬੀਜੇਪੀ ਦਾ ਵੋਟ ਬੈਂਕ ਜਿਹੜਾ ਆ ਉਹ ਬਹੁਤ ਡਾਊਨ ਇਹਦੇ ਵਿੱਚ ਗਿਆ ਹੈ। 19% ਤੋਂ ਘੱਟ ਕੇ 10% ਵੋਟ ਬੈਂਕ ਜਿਹੜਾ ਆ ਉਹ ਰਹਿ ਗਿਆ। ਸੋ ਇਹ ਜਿਹੜੇ ਲੀਡਰ ਬਿਆਨ ਦਿੰਦੇ ਨੇ ਦੂਸਰੀਆਂ ਪਾਰਟੀਆਂ ਦੇ, ਉਹਦੇ ਵਿੱਚ ਤਾਂ ਮੈਂ ਇਹੀ ਕਹੂੰਗਾ ਕਿ ਵੇਟ ਐਂਡ ਵਾਚ, ਇਹ ਚੋਣਾਂ ਹੋ ਜਾਣੀਆਂ ਨੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਲੋਕਾਂ ਨੇ ਨਿਤਾਰਾ ਜਿਹੜਾ ਆ ਉਹ ਕਰ ਦੇਣਾ।
ਜਲੰਧਰ 'ਚ ਵੀ ਪਿਛਲੀ ਵਾਰ ਕਾਂਗਰਸ ਦੇ ਮੇਅਰ ਸੀਗੇ, ਇਸ ਵਾਰ ਵੀ ਕਾਂਗਰਸ ਜਿਹੜਾ ਲੜਨ ਜਾ ਰਹੀ, ਕਿਉਂਕਿ ਕਾਂਗਰਸ ਦਾ ਗੜ੍ਹ ਵੀ ਮੰਨਿਆ ਜਾਂਦਾ ਕਿਤੇ ਨਾ ਕਿਤੇ ਜਲੰਧਰ, ਲੱਗ ਰਿਹਾ ਕਿ ਫਾਈਟ ਹੋਏਗੀ?
ਸਰ, ਤੁਸੀਂ ਹੁਣੇ ਇੱਕ ਗੱਲ ਕਹੀ ਹੈ।
ਦੇਖੋ, ਗੜ੍ਹ ਮੰਨਿਆ ਜਾਂਦਾ ਤੁਸੀਂ ਕਹਿ ਰਹੇ ਹੋ, ਜਦੋਂ 2024 ਦੀ ਜਿਮਨੀ ਚੋਣ ਸੀਗੀ ਉਹਦੇ ਵਿੱਚ ਵੀ ਦੋ ਇਲਾਕੇ ਇਹੋ ਜਿਹੇ ਸੀਗੇ ਜਿਹਦੇ 'ਚ ਇਹ ਕਿਹਾ ਜਾਂਦਾ ਸੀਗਾ ਇਹ ਕਾਂਗਰਸ ਦਾ ਬਹੁਤ ਵੱਡਾ ਗੜ੍ਹ ਹੈ, ਇਹ ਕਦੀ ਹਾਰ ਨਹੀਂ ਸਕਦਾ। ਪਰ ਲੋਕਾਂ ਦੇ ਵੋਟ ਦੀ ਕੀਮਤ ਜਿਹੜੀ ਆ ਇਹ ਬਹੁਤ ਜ਼ਿਆਦੀ ਹੈ। ਇਹ ਲੋਕਾਂ ਨੇ ਡਿਸਾਈਡ ਕਰਨਾ ਹੁੰਦਾ ਹੈ ਕਿਹੜਾ ਕਿਹੜਾ ਕਿਹਦਾ ਗੜ੍ਹ ਆ। ਆਪਾਂ ਨਹੀਂ ਕਹਿ ਸਕਦੇ ਕਿ ਇਸ ਚੋਣਾਂ ਦੇ ਵਿੱਚ ਜਾਂ ਇਸ ਹਲਕੇ ਦੇ ਵਿੱਚ ਫਲਾਨੀ ਪਾਰਟੀ ਦਾ ਗੜ੍ਹ ਆ। ਤੁਹਾਡੇ ਕੋਲ ਗਿੱਦੜਬਾਹਾ ਦਾ ਰਿਜ਼ਲਟ ਸਾਹਮਣੇ ਆ, ਤੁਹਾਡੇ ਕੋਲ ਡੇਰਾ ਬਾਬਾ ਨਾਨਕ ਦਾ ਰਿਜ਼ਲਟ ਜਿਹੜਾ ਆ ਉਹ ਸਾਹਮਣੇ ਆ, ਜਿਹੜੇ ਕਿ ਕਿਹਾ ਇਹ ਜਾਂਦਾ ਸੀਗਾ ਕਿ ਇਹ ਦੋ ਬਹੁਤ ਸਟਰੋਂਗ ਏਰੀਆਜ਼ ਨੇ ਜਿੱਥੇ CM ਦੇ ਸੰਭਾਵੀ ਕੈਂਡੀਡੇਟ ਜਿਹੜੇ ਸੀਗੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸੀਗੇ, ਪਰ ਲੋਕਾਂ ਨੇ ਉੱਥੇ ਵੀ ਉਹਨਾਂ ਨੂੰ ਬੁਰੀ ਤਰ੍ਹਾਂ ਜਿਹੜਾ ਆ ਉਹ ਹਰਾਇਆ। ਸੋ ਇਹ ਅਜੇ ਅੱਜ ਦੇ ਦਿਨ ਦੇ ਉੱਤੇ ਇਹੋ ਜਿਹੇ ਜਿਹੜੇ ਆ ਉਹ ਨਤੀਜੇ ਕੱਢਣੇ, ਮੈਂ ਕਹਿੰਦਾ ਤੇ ਕੋਈ ਵੈਲਿਡਿਟੀ ਨਹੀਂ ਹੈਗੀ।
ਸਰ, ਹੁਣੇ ਤੁਸੀਂ ਇੱਕ ਗੱਲ ਕੀਤੀ ਹੈ ਕਿ ਜੇ ਅਸੀਂ ਕੰਮ ਦੇ ਆਧਾਰ ਤੇ ਗੱਲ, ਜੇ ਆਪਾਂ ਗੱਲ ਕਰੀਏ, ਸਾਡੇ ਮਹਿੰਦਰ ਭਗਤ ਜੀ ਕੋਲ ਬੈਠੇ ਆ, ਕੈਬਨਿਟ ਮੰਤਰੀ ਹੈ, ਤਾਂ ਕੁਛ ਦੇਰ ਹੋਈ ਇਹਨਾਂ ਨੂੰ ਬਣਿਆ। ਜੇ ਆਪਾਂ ਗੱਲ ਕਰੀਏ ਦਿੱਲੀ ਦੀ, ਦਿੱਲੀ ਤੋਂ ਕੁਝ ਦੇਰ ਪਹਿਲਾਂ ਉੱਥੇ ਪੂਰੀ ਦੀ ਪੂਰੀ ਕੈਬਨਿਟ ਜਿਹੜੀ ਉਹਨਾਂ ਨੇ ਸਰਵੇ ਕੀਤਾ ਸੀ, ਸੜਕਾਂ ਦੇ ਉੱਤੇ ਜਾ ਕੇ ਦੇਖਿਆ ਕਿੱਥੇ ਪੈਚਅਪ ਹੋਣ ਵਾਲਾ, ਪੈਚਅਪ ਤੱਕ ਵੀ ਉਹਨਾਂ ਨੇ ਕਿਹਾ ਸੀ ਸੜਕਾਂ ਦਾ ਜਿਹੜਾ ਉੱਥੇ ਉਹਨਾਂ ਪੂਰਾ ਸਰਵੇ ਉਹਨਾਂ ਨੇ ਜਿਹੜਾ ਕੁਛ ਦੇਰ ਦੀ ਗੱਲ ਹੈ। ਤੇ ਪੰਜਾਬ ਦੇ ਵਿੱਚ ਇੱਦਾਂ ਕਿਉਂ ਨਹੀਂ ਹੁੰਦਾ? ਸਾਡੀਆਂ ਸੜਕਾਂ ਜਾਂ ਬਾਕੀ ਸਾਰਾ ਵਿਕਾਸ ਹੈ, ਤੁਸੀਂ ਕੰਮ ਦੇ ਆਧਾਰ ਤੇ ਫਿਰ ਲੋਕਾਂ ਨੂੰ ਆਪਾਂ ਇਹ ਕਹਿਣ ਦੀ ਲੋੜ ਨਹੀਂ, ਲੋਕ ਤਾਂ ਆਪ ਵੋਟ ਪਾਉਣਗੇ।
ਦੇਖੋ, ਕੁਝ ਕੰਮ ਹੁੰਦੇ ਨੇ, ਉਹ ਕੰਮ MC ਜਿਹੜੀ ULBs ਨੇ, ਲੋਕਲ ਅਰਬਨ ਗਵਰਨਮੈਂਟ ਜਿਹੜੀ ਹੈ, ਇਹ ਵੀ ਗਵਰਨਮੈਂਟ ਹੀ ਹੈ ਸ਼ਹਿਰਾਂ ਦੀ, ਉੱਥੇ ਕੁਝ ਕੰਮ ਉਹਨਾਂ ਦੀਆਂ ਕਾਰਪੋਰੇਸ਼ਨ ਨੇ ਕਰਨੇ ਹੁੰਦੇ ਨੇ। ਅਸੀਂ ਸਮਝਦੇ ਹਾਂ ਕਿ ਉਹ ਕੰਮ ਕਿਉਂਕਿ ਕਾਰਪੋਰੇਸ਼ਨ ਕਿਸੇ 600 ਯੂਨਿਟ ਬਿਜਲੀ ਜਿਹੜੀ ਆ ਉਹ ਬਾਖੂਬੀ ਲੋਕਾਂ ਨੂੰ ਫ੍ਰੀ ਮਿਲ ਰਹੀ ਹੈ, ਪਲੱਸ ਬਿਜਲੀ ਸਪਲਾਈ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਸਰਕਾਰ ਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ ਨੇ, ਪਛਵਾੜਾ ਕੋਲ ਮਾਈਨ ਚਲਾਈ ਹੈ। 50,000 ਤੋਂ ਵੱਧ ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇਸ ਅਰਸੇ ਦੇ ਦੌਰਾਨ ਦਿੱਤੀਆਂ ਨੇ। ਸਕੂਲ ਆਫ ਐਮੀਨੈਂਸ ਬਣੇ ਨੇ, ਮੁਹੱਲਾ ਕਲੀਨਿਕ ਬਣੇ ਨੇ, ਸੜਕ ਸੁਰੱਖਿਆ ਫੋਰਸ ਬਣੀ ਹੈ। ਬਹੁਤ ਇਹੋ ਜਿਹੇ ਕੰਮ ਨੇ ਜਿਨ੍ਹਾਂ ਦੀ ਸ਼ੁਰੂਆਤ ਜਿਹੜੀ ਆ ਉਹ ਇਸ ਸਰਕਾਰ ਦੇ ਵਿੱਚ ਹੋਈ ਆ। ਸੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਿਛਲੇ ਸਮੇਂ ਦੇ ਵਿੱਚ ਸਰਕਾਰ ਨੇ ਕੋਈ ਇਹੋ ਜਿਹਾ ਧਿਆਨ ਨਹੀਂ ਦਿੱਤਾ। ਅਸੀਂ ਵੈਸਟ ਦੀ ਚੋਣ ਵੀ ਤੁਹਾਡੀ ਜਿਹੜੀ ਇੱਥੇ ਹੋਈ ਸੀਗੀ ਜਿਮਨੀ ਚੋਣ, ਜਿਹਦੇ ਵਿੱਚ ਸਾਡੇ ਸਤਿਕਾਰਯੋਗ ਮਹਿੰਦਰ ਭਗਤ ਜੀ ਜਿਹੜੇ ਆ ਉਹ ਜਿੱਤੇ ਸੀਗੇ। ਸੋ ਉਹ ਵੀ ਕੰਮਾਂ ਦੇ ਆਧਾਰ ਤੇ ਹੀ ਵੋਟ ਸੀਗੀ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਪਈ ਸੀ।
ਮੇਅਰਲ ਕੈਂਡੀਡੇਟ ਤੁਸੀਂ ਅਨਾਉਂਸ ਕਰੋਗੇ ਆਪਣਾ ਕੋਈ ਪਾਰਟੀ, ਮਤਲਬ ਇਲੈਕਸ਼ਨ ਤੋਂ ਪਹਿਲਾਂ?
ਦੇਖੋ, ਇਹ ਪਾਰਟੀ ਦਾ ਫੈਸਲਾ ਹੋਏਗਾ, ਜਦੋਂ ਵੀ ਜੋ ਸਾਡੇ ਕੋਲ ਇਨਫੋਰਮੇਸ਼ਨ ਹੋਊਗੀ ਤੁਹਾਨੂੰ ਦੱਸ ਦਿੱਤੀ ਜਾਵੇਗੀ।
ਅਸੀਂ ਜ਼ਿਆਦਾ ਕੈਂਡੀਡੇਟ
ਸਾਹਿਬ, ਇੱਕ ਸਵਾਲ ਦਾ ਜਵਾਬ ਦੇ ਦਿਓ।
ਜੀ।
ਜਿਹੜੇ ਆਏ ਉਹ ਕਾਂਗਰਸ
3 ਸਾਲਾਂ ਦਾ ਟਾਈਮ ਲਗਭਗ ਬੀਤ ਗਿਆ।
ਜੀ।
ਤਿੰਨ ਮਿਨਿਸਟਰ ਲੋਕਲ ਬਾਡੀ ਦੇ ਨਵੇਂ ਆ ਗਏ ਆ, ਛੇ ਕਾਰਪੋਰੇਸ਼ਨ ਕਮਿਸ਼ਨਰ ਆ ਗਏ ਆ। ਤੁਹਾਨੂੰ ਲੱਗਦਾ it will be stable? ਵੀ ਕਿੱਦਾਂ ਲੋਕ, ਮਤਲਬ ਲੋਕਾਂ 'ਚ ਐਸਪੀ ਵੀ ਬੜੀ ਆ ਵੀ ਨਵਾਂ ਕਮਿਸ਼ਨਰ ਆਂਦਾ 3 ਮਹੀਨੇ, 6 ਮਹੀਨੇ।
ਦੇਖੋ ਜੀ, ਬਿਊਰੋਕ੍ਰੇਸੀ ਦੇ ਵਿੱਚ ਚੇਂਜ ਹੋਣੇ ਇਹ ਪਾਰਟ ਐਂਡ ਪਾਰਸਲ ਆ ਨੌਕਰਸ਼ਾਹੀ ਦਾ।
In the ministries ministries also.
ਦੇਖੋ, ਦੇਖੋ, ਇਹ ਪਾਰਟੀਆਂ ਨੇ ਆਪਦਾ ਦੇਖਣਾ ਹੁੰਦਾ ਹੈ ਕਿਸ ਤਰ੍ਹਾਂ ਦਾ ਇਹ ਪ੍ਰੈਰੋਗੇਟਿਵ ਪਾਰਟੀ ਦਾ ਹੈ, ਪਾਰਟੀ ਪ੍ਰਧਾਨ ਦਾ ਹੈ, ਸੀਐਮ ਸਾਹਿਬ ਦਾ ਹੈ। ਸੋ ਕਿਸ ਤਰ੍ਹਾਂ ਕਿਹੜੇ ਮਹਿਕਮੇ ਨੂੰ ਚਲਾਉਣਾ ਹੈ, ਕਿਹੜਾ ਬੰਦਾ ਕਿਹੜਾ ਸਹੀ ਕੰਮ ਕਰ ਸਕਦਾ ਹੈ, ਕਿਹੜਾ ਬੰਦਾ ਕਿੱਥੇ ਫਿੱਟ ਹੁੰਦਾ। ਦੇਖੋ, ਅੱਜ ਮੈਂ ਮਿਨਿਸਟਰ ਹਾਂ, ਕੱਲ੍ਹ ਨੂੰ ਮੈਂ ਆਰਗੇਨਾਈਜੇਸ਼ਨ 'ਚ ਵੀ ਜਾ ਸਕਦਾ, ਹੈ ਨਾ? ਇਹ ਤੇ ਪਾਰਟੀ ਨੇ ਦੇਖਣਾ ਹੈ। ਜਿੱਥੇ ਜਿੱਥੇ ਵੀ ਕੋਈ ਬੰਦਾ ਫਿੱਟ ਹੋਣ ਦੀ ਪਾਰਟੀ ਸੋਚਦੀ ਹੈ, ਉੱਥੇ ਉੱਥੇ ਉਹਨੂੰ ਸੈਟਲ ਕੀਤਾ ਜਾਂਦਾ।
ਤੁਸੀਂ ਅੱਜ ਤੋਂ ਬਾਅਦ ਫਿਰ ਦੁਬਾਰਾ ਐਪਲੀਕੇਸ਼ਨਸ ਵੀ ਲਓਗੇ ਕਿ ਅੱਜ ਹੀ ਲਾਸਟ ਡੇ ਸੀ?
ਨਹੀਂ, ਅਸੀਂ ਅਜੇ ਸਾਡਾ ਪ੍ਰੋਸੀਜਰ ਚੱਲ ਰਿਹਾ ਐਪਲੀਕੇਸ਼ਨ ਦਾ।
ਹਾਲੇ ਚੱਲੇਗਾ?
ਹਾਂਜੀ।
ਤੇ ਜਿਹੜੇ
ਈਟੀਓ ਸਾਹਿਬ, ਲਾਸਟ ਕੁਐਸਚਨ ਹੈ, ਪ੍ਰਗਤੀ ਪੋਰਟਲ ਦੀ ਮਦਦ ਨਾਲ ਕੇਂਦਰ ਅਤੇ ਰਾਜ ਸਰਕਾਰ 'ਚ ਕੋਆਰਡੀਨੇਸ਼ਨ 'ਚ ਕਿੰਨਾ ਸੁਧਾਰ ਹੋਇਆ ਹੈ? ਕਿਹੜੀ ਪਰਿਯੋਜਨਾ ਨੂੰ ਲੈ ਕੇ ਜਿਹੜਾ ਕੋਆਰਡੀਨੇਸ਼ਨ ਹੁੰਦਾ ਹੈ, ਕਿੰਨਾ ਕੁ ਸੁਧਾਰ ਹੋਇਆ ਹੈ?
Regarding this energy department? ਦੇਖੋ, ਸਾਡਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੇ ਕੁਝ ਜਿਸ ਤਰ੍ਹਾਂ ਬਿਜਲੀ ਵਿਭਾਗ ਆ, ਬਿਜਲੀ ਵਿਭਾਗ it's in concurrent list, ਸਮਵਰਤੀ ਸੂਚੀ ਦੇ ਵਿੱਚ ਆ, ਨਾ ਇਹ ਸਟੇਟ ਦਾ ਵਿਸ਼ਾ ਨਾ ਸੈਂਟਰ ਦਾ, ਦੋਨਾਂ ਨੇ ਆਪਸ ਦੇ ਵਿੱਚ ਕੋਆਰਡੀਨੇਸ਼ਨ ਦੇ ਨਾਲ ਚੱਲਣਾ ਹੁੰਦਾ। ਜੋ ਅਸੀਂ ਜਦੋਂ ਪ੍ਰਗਤੀ ਰਿਪੋਰਟ ਦੇਖਦੇ ਹਾਂ, ਸਾਡਾ ਉਹਦੇ ਵਿੱਚ ਸੁਧਾਰ ਵੀ ਕਾਫੀ ਹੈ। ਤੁਸੀਂ ਪਿਛਲੇ ਦਿਨੀ ਇੱਕ ਦੋ ਦਿਨਾਂ ਦੇ ਵਿੱਚ ਖਬਰ ਵੀ ਪੜ੍ਹੀ ਹੋਊਗੀ ਕਿ ਬਿਜਲੀ ਬੋਰਡ ਨੂੰ ਜਿਹੜਾ ਪਛਵਾੜਾ ਕੋਲ ਮਾਈਨ ਚਲਾਉਣ ਦੇ ਨਾਲ ਹੀ 1000 ਕਰੋੜ ਰੁਪਏ ਦਾ ਹੁਣ ਤੱਕ ਜਿਹੜਾ ਹੈ ਉਹ ਫਾਇਦਾ ਹੋਇਆ। ਸੋ ਇਹ ਜਿਹੜੇ ਜਾਂ ਸਾਡੇ ਕੋਲ ਅੱਜ ਵੀ ਕੋਲੇ ਦੀ ਜਿਹੜੀ ਮਾਤਰਾ ਹੈ, ਕੋਲੇ ਦੀ ਜਿਹੜੀ ਸਾਡੇ ਕੋਲ ਕੁਆਂਟੀਟੀ ਆ, ਅੱਜ ਵੀ ਸਾਡੇ ਕੋਲ 30-35 ਦਿਨ ਦਾ ਕੋਲਾ ਸਾਡੇ ਥਰਮਲ ਪਲਾਂਟਾਂ 'ਤੇ ਪਿਆ। ਸੋ 800 ਕਰੋੜ ਰੁਪਇਆ ਬਿਜਲੀ ਬੋਰਡ ਪਿਛਲੇ ਸਾਲ ਦੇ ਵਿੱਚ ਉਹ ਮੁਨਾਫੇ ਦੇ ਵਿੱਚ ਗਿਆ। ਅਜੇ ਕਿ ਅਸੀਂ 600 ਯੂਨਿਟ ਬਿਜਲੀ ਵੀ ਫ੍ਰੀ ਦਿੱਤੀ ਹੈ, ਕਿਸਾਨਾਂ ਨੂੰ ਬਿਜਲੀ ਵੀ 24 ਘੰਟੇ ਦਿੱਤੀ ਹੈ, ਵੱਧ ਤੋਂ ਵੱਧ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਥਰਮਲ ਪਲਾਂਟ ਵੀ ਖਰੀਦਿਆ, ਫਿਰ ਵੀ 800 ਕਰੋੜ ਰੁਪਇਆ PSPCL ਜਿਹੜਾ ਆ ਉਹ ਮੁਨਾਫੇ ਦੇ ਵਿੱਚ। ਸੋ ਜਦੋਂ ਇਸ ਤਰ੍ਹਾਂ ਦੀਆਂ ਸੁਧਾਰ ਹੁੰਦੇ ਨੇ, ਫਿਰ ਪ੍ਰਗਤੀ ਜਿਹੜੀ ਹੈ ਨਾ, ਪ੍ਰੋਗਰੈਸ ਰਿਪੋਰਟ ਜਿਹੜੀ ਆ, ਉਹ ਸਟੇਟ ਦੀ ਆਪਣੇ ਆਪ ਹੀ ਉੱਭਰ ਕੇ ਸਾਹਮਣੇ ਆ ਜਾਂਦੀ।
ਦੋ ਸਵਾਲ ਮੇਰੇ।
Thank you, thank you.
ETO ਜੀ, ਦੋ ਸਵਾਲ ਨੇ। ਇੱਕ ਤਾਂ ਇਹ ਕਿ ਅੱਜ ਪਹਿਲਾਂ ਤੁਸੀਂ ਪੈਸੇ ਲੈ ਰਹੇ ਸੀਗੇ ਐਪਲੀਕੇਸ਼ਨ ਫੀ ਦੇ, ਬਾਅਦ ਚੋਂ ਉਹ ਵਾਪਸ ਹੋਏ?
ਨਹੀਂ ਜੀ, ਨਹੀਂ, ਕੋਈ ਪੈਸਾ ਨਹੀਂ, ਕੋਈ ਪੈਸਾ।
ਕੋਈ ਪੈਸਾ।
ਦੂਸਰੀ ਗੱਲ, ਜ਼ਿਆਦਾਤਰ ਅੱਜ ਜਿਹੜੇ ਐਪਲੀਕੈਂਟ ਸੀਗੇ, ਉਹ ਸੀਗੇ ਦੂਸਰੀ ਪਾਰਟੀਆਂ ਵਾਲੇ ਪਹਿਲਾਂ ਤੋਂ, ਮਤਲਬ ਕਾਂਗਰਸ ਵਿੱਚ ਰਹੇ ਆ, ਬੀਜੇਪੀ ਚ ਰਹੇ ਆ। ਨਵੇਂ ਫੇਸ ਸਾਨੂੰ ਘੱਟ ਨਜ਼ਰ ਆਏ।
ਮੈਂ ਤੁਹਾਨੂੰ ਸਾਰਾ ਹੀ ਪਹਿਲਾਂ ਦੱਸ ਚੁੱਕਾ ਹਾਂ ਕਿ ਅਸੀਂ ਐਪਲੀਕੇਸ਼ਨਾਂ ਦੇਵਾਂਗੇ, ਹਰ ਇੱਕ ਦਾ ਅਧਿਕਾਰ ਹੈ, ਐਪਲੀਕੇਸ਼ਨ ਦੇ ਸਕਦਾ ਹੈ। ਪਾਰਟੀ ਸਰਵੇ ਕਰਵਾ ਰਹੀ ਹੈ। ਜਿਹੜਾ ਵੀ ਸਰਵੇ ਦੇ ਵਿੱਚ ਇਮਾਨਦਾਰ ਪਾਰਟੀ ਨੂੰ ਲੱਗੂਗਾ ਕਿ ਇਮਾਨਦਾਰ ਆ, ਹਾਰਡ ਵਰਕਰ ਆ, ਹੈ ਨਾ, ਤਾਂ ਪਾਰਟੀ ਦਾ ਵਫਾਦਾਰ ਸਿਪਾਹੀ ਆ, ਵਫਾਦਾਰ ਸਿਪਾਹੀ ਆ ਪਾਰਟੀ ਦਾ, ਸੋ ਉਹਨਾਂ ਨੂੰ ਸਾਰਿਆਂ ਨੂੰ ਦੇਖ ਕੇ ਹੀ ਅਸੀਂ ਸਰਵੇ ਦੇ ਮੁਤਾਬਕ ਹੀ ਜਿਹੜਾ ਟਿਕਟਾਂ ਦੀ ਵੰਡ ਕਰਾਂਗੇ।
ਨਵੇਂ ਫੇਸ ਲਓਗੇ?